ਔਲਾ ਲੱਗਿਆ ਵਾ ਬਹੁਤ ਆ, ਇਹ ਤੁਹਾਨੂੰ ਦਿਖਾ ਦਿੰਦਾ। ਇਹ ਆ ਲਓ, ਭਰਿਆ ਪਿਆ ਬਾਈ ਦਰਖਤ, ਪਰ ਬਸ ਇੱਕੋ ਕਮੀ ਹੈ। ਲੋ ਬਾਈ, ਆਹ ਔਲੇ ਦਾ ਖੜਾ ਦਰਖਤ, ਕਮੈਂਟ ਕਰਕੇ ਦੱਸਿਓ। ਆਹ ਹੇਠਾਂ ਨਾ ਦੇਖੋ, ਬਹੁਤ ਔਲਾ ਗਿਰਦਾ ਬਾਈ ਇਹਦਾ, ਵੀ ਇਹਦੇ ਉੱਪਰ ਕਿਹੜੀ ਦਵਾਈ ਦੀ ਸਪਰੇਅ ਕੀਤੀ ਜਾਵੇ। ਔਲਾ ਲੱਗਿਆ ਵਾ ਬਹੁਤ ਆ, ਇਹ ਤੁਹਾਨੂੰ ਦਿਖਾ ਦਿੰਦਾ। ਇਹ ਆ ਲਓ, ਭਰਿਆ ਪਿਆ ਬਾਈ ਦਰਖਤ, ਪਰ ਬਸ ਇੱਕੋ ਕਮੀ ਹੈ ਵੀ ਔਲਾ ਟੁੱਟ ਟੁੱਟ ਕੇ ਗਿਰੀ ਜਾਂਦਾ, ਬਹੁਤ ਜ਼ਿਆਦਾ ਲੱਗਿਆ ਵਾ, ਭਰਿਆ ਵਾ। ਦੇਖੋ ਲੈ, ਕਿਆ ਦਿਖਾਵਾਂ ਕੱਲੀ ਕੱਲੀ ਲਰ ਨੂੰ ਬਾਈ ਕਿਹੜੇ ਹਿਸਾਬ ਨਾਲ ਲੱਗਿਆ ਵਾ ਦੋਨੇ ਦਰਖਤਾਂ ਦੇ। ਇਹ ਕਮੈਂਟ ਕਰਕੇ ਦੱਸਿਓ ਵੀਰੋ ਵੀ ਇਹ ਕਿਆ ਕਮੀਆਂ। ਦੇਖੋ ਆਹ ਦੂਆ ਦਰਖਤ ਆ ਗਿਆ, ਇਹਦੇ ਵੀ ਹੇਠਾਂ ਦੇਖੋ ਕਿੱਕਣਾ ਗਿਰਿਆ ਵਾ ਫਲ। ਬਾਕੀ ਤੁਸੀਂ ਦਰਖਤ ਪਰ ਦੇਖ ਰਹੇ ਆ। ਇਹ ਆ ਲਓ, ਕਹਿੰਦੇ ਫਲ ਨੂੰ ਤਾਂ ਹੱਥ ਲਾਉਣਾ ਨਹੀਂ ਚਾਹੀਦਾ। ਨਹੀਂ, ਸਾਰਾ ਭਰਿਆ ਪਿਆ ਟੋਟਲੀ, ਕੋਈ ਅੰਤ ਨਹੀਂ ਹੈਗਾ ਵੀ ਇੰਨਾ ਫਲ ਹੈ। ਬਸ ਕਮੀ ਇੱਕ ਹੈ ਵੀ ਥੱਲੇ ਟੁੱਟ ਕੇ ਗਿਰਦਾ, ਇਹ ਤਾਂ ਸਾਨੂੰ ਕੋਈ ਪਤਾ ਨਹੀਂ। ਆ ਦੇਖੋ, ਸਾਰੇ ਸਾਰੇ ਦੋਹੇ ਦਰਖਤ ਪੂਰੇ ਭਰੇ ਪਏ ਆ ਫਲ ਦੇ ਨਾਲ। ਦੱਸਿਓ ਕਮੈਂਟ ਕਰਕੇ ਜੇ ਕਿਸੇ ਵੀਰ ਨੂੰ ਪਤਾ ਹੋਵੇ ਜ਼ਰੂਰ ਵੀ ਕਿਹੜੀ ਇਹਦੇ 'ਚ ਦਵਾਈ ਪਾਈ ਹੈ ਵੀ ਜਿਹੜਾ ਫਲ ਆ ਪੂਰੇ ਦਾ ਪੂਰਾ ਬਚ ਜਵੇ। ਆ ਦੇਖੋ ਵੀਰੋ, ਇੱਕਣਾ ਪੂਰਾ ਲੱਗਿਆ ਵਾ, ਫਲ ਦਾ ਕੋਈ ਅੰਤ ਨਹੀਂ। ਬਸ ਕਮੀ ਇੱਕ ਹੀ ਹੈ, ਆਪਣੇ ਮਿੱਤਰ ਦੇ ਲੱਗਿਆ ਵਾ, ਉਹ ਕਹਿੰਦਾ ਵੀ ਔਲਾ ਥੱਲੇ ਗਿਰਦਾ। ਆ ਲਓ, ਦੁਬਾਰਾ ਫੇਰ ਦਿਖਾ।
ਉੱਧਰ ਵੀ ਲੱਗਿਆ।
ਲੋ ਬਾਈ, ਸ਼ਾਮ ਦਾ ਟਾਈਮ ਹੈ, ਖੇਤਾਂ ਕੰਨੇ ਜਾ ਰਹੇ ਤੇ ਇੱਧਰ ਜੱਗਾ ਮਿਲ ਗਿਆ।
ਦੱਖਣ ਚੱਲਦਾ ਸਿੱਧਾ।
ਇੱਧਰ ਫਿਰ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ,
ਦੱਖਣ ਚੱਲਦਾ ਮੈਂ ਕਿਹਾ ਉਹਦੇ।
ਦੱਖਣ ਤਾਂ ਚੱਲਦਾ।
ਹੂੰ
ਉਹ ਬੰਦਾ ਗਰਾਰੀ ਕਿੱਧਰ ਨੂੰ?
ਉਹ ਮੂਹਰੇ ਮੂਹਰੇ ਕਿੱਲਤ ਬਸ ਆ ਕੇ ਸਕੂਲ ਤੇ।
ਹੈਂ, ਸਹੀ ਗੱਲ ਆ। ਲੋ ਬਾਈ, ਮੌਸਮ ਬਹੁਤ ਵਧੀਆ,
ਮੀਂਹ ਤੇ ਬਾਅਦ ਗੰਨਿਆਂ ਨੂੰ ਫਰਕ ਪੈ ਗਿਆ, ਮੀਂਹ ਤੇ ਬਾਅਦ ਕਾਲੇ ਹੋ ਗਏ, ਜੀਰੀਆਂ ਨੂੰ ਵੀ ਲੱਗਿਆ ਮੀਂਹ।
ਗੰਨੇ ਹਰੇ ਆ। ਹਾਂ ਹਾਂ, ਮੀਂਹ ਤਾਂ ਲੱਗਦਾ ਹੀ ਹੈ ਫਿਰ ਯਾਰ, ਗੋਬ ਚ ਪਿਆ ਪਾਣੀ, ਠੀਕ ਨੀ। ਲੋ ਬਾਈ, ਆਪਣੇ ਖੇਤਾਂ ਕੰਨੀ ਗੇੜਾ ਵੱਜ ਰਿਹਾ।
ਕਿੰਨਾ ਤਕੜਾ ਖੇਤ ਆ, ਦੇਸੀ ਰੇਹ ਵੀ ਪਿਆ ਵਾ, ਗੰਨੇ ਬਿਨਾ ਬੂਟਾ ਨਹੀਂ ਚੱਲਦਾ।
ਹਾਂ, ਬੂਟੇ ਹੀ ਚੱਲੇ। ਹਾਂ, ਸਹੀ ਗੱਲ ਆ।
ਇਹ ਤਜਰਬਾ, ਪਤਾ ਨਹੀਂ ਕਿਆ ਚੱਕਰ ਆ, ਨਾਲੇ ਹਵਾ ਲੱਗਦੀ ਆ।
ਹੂੰ ਹੂੰ। ਉਹ ਜੱਗੇ ਕਿਹੜੀ ਸਪੀਡ ਨਾਲ ਜਾ ਰਿਹਾ ਮੂਹਰੇ ਉਹ?
ਤੁਰ ਕੇ ਬਾਟ ਬਹੁਤ ਨਿਬੜਦੀ, ਆਪਾਂ ਉਹੀ ਮੋਟਰਸਾਈਕਲ ਚੱਕਦੇ ਆ, ਬਾਟ ਤਾਂ ਬਹੁਤ ਨਿਬੜਦੀ ਆ ਯਾਰ।
ਹਾਂ। ਲੋ ਬਾਈ, ਮੌਸਮ ਵੀ ਸ਼ਾਮ ਦਾ ਮੌਸਮ, ਆਪਣੇ ਖੇਤਾਂ ਦਾ ਰਾਹ।
ਦੇ ਕਿੱਥੇ ਪਹੁੰਚ ਗਿਆ, ਉਹਦਾ ਮੁੜਨੇ ਵਾਲਾ ਵੀ ਹੋ ਗਿਆ।
ਬਾਕੀ ਬਾਈ ਬੂਟਿਆਂ ਬਾਟਿਆਂ ਵਾਲੇ ਖੇਤ ਹੋਏ ਵੇ ਵਾਹ ਸਾਰੀ। ਆਹ ਆ ਗਈ ਆਪਣੀ ਜੀਰੀ।
ਉਰੇ ਆ ਕੇ ਤਾਂ ਐਂ ਲੱਗਦਾ ਜੰਗਲ ਚ ਆਏ ਪਏ ਆ।
ਹੈਂ, ਸਹੀ ਗੱਲ ਆ, ਉਹੀ ਉਹਨੇ ਰਾਜਾ ਹੋ ਜਾਂਦਾ ਹਨਾ।
ਉਰੇ ਆ ਕੇ ਹੂੰ
ਨਾਲੇ ਦਿਨ ਦੇਖੋ ਬਾਈ, ਉਹ ਕਿੰਨਾ ਖੜਾ ਉੱਥੇ ਤੇ ਵੀ ਇੱਧਰ ਨੂੰ ਹੀ ਹਨੇਰਾ ਜਿਹਾ ਲੱਗਣ ਲੱਗ ਜਾਂਦਾ ਬੂਟਿਆਂ ਕਰਕੇ।
ਉਹ ਬੱਲੇ, ਹਵਾ ਨੇ ਚਰੀ ਖਾਸੀ ਗੇਰਤੀ ਹੈ, ਚਰੀ ਖਾਸੀ ਗੇਰਤੀ ਹੈ ਨਾ।
ਉਹ ਰੁਕ ਜਾ। ਹਾਂ, ਤਗੜੀ ਬਹੁਤ ਹੀ।
ਹੂੰ
ਇੱਕ ਇਹ ਪੱਕ ਗਈ, ਪੱਕੀ ਵੀ ਚੀਜ਼ ਫੇਰ ਗਿਰਦੀ ਹੈ, ਜੇ ਕੱਚੀ ਹੁੰਦੀ ਫੇਰ ਨਹੀਂ ਗਿਰਨੀ।
ਹੂੰ ਲੋ ਬਾਈ, ਉਹ ਆ ਜਾ ਓਏ, ਚੱਲੀਏ, ਆ ਜਾ ਆ ਜਾ।
ਉਹ ਰੁਕ ਜਾ, ਆ ਚੱਲੀਏ, ਪੂਰੀ ਜਾਣਾ ਬਸ, ਆ ਜਾ।
ਲੈ ਬਾਈ, ਆ ਗਈ ਆਪਣੀ ਜੀਰੀ। ਜੱਗੇ ਪੱਧਰਾ ਹੀ ਹੋਇਆ ਪਿਆ ਖੇਤ ਇਹ ਵੀ।
ਹੂੰ ਹੂੰ
ਹੈਂ, ਗੱਲ ਤੇਰੀ ਪੱਕੀ ਹੈ ਜੱਗੇ।
ਪੱਕ ਗਿਆ ਇਹ, ਚਾਲੀ ਕੁ ਪਰਸੈਂਟ ਪੱਕ ਗਿਆ।
ਹਾਂ
ਇੱਕ ਹੋਰ ਦੇਖ, ਜਿਹੋ ਜਿਹੀ ਚੀਜ਼ ਬਾਹਰ ਆ ਉਹੋ ਜਿਹੀ ਵਿੱਚ ਆ।
ਹਾਂ, ਇਹ ਹੈ ਇਹਦਾ ਹੀ।
ਇਹ ਇਹ ਗੱਲ ਆ,
ਹਾਂ, ਇਹਦੀ ਸਿਫਤ ਹੈ ਜੀਰੀ ਦੀ।
ਇਹ ਚੀਜ਼ ਆ।
ਹਾਂ
ਇਹ ਤਾਂ ਇਹ ਜੇ ਦੂਰ ਤੀ ਯਾਰ ਮਾੜੀ ਦੀ, ਜੇ ਹੱਥ ਵਾਲੀ ਵੀ ਹੁੰਦੀ ਫੇਰ ਨਹੀਂ ਹੋਣਾ ਇਹ ਕੰਮ।
ਹਾਂ। ਲੋ ਬਾਈ,
ਇੰਨੀਆਂ ਸਪਰੇਹਾਂ ਕਰਨ ਤੇ ਬਾਅਦ ਵੀ ਦੇਖ ਲੈ ਤੂੰ, ਟੁੰਡੀ ਨੇ ਬੱਲਾਂ ਵੱਢੀਆਂ, ਜਿਨ੍ਹਾਂ ਨੇ ਨਹੀਂ ਕਰੀ ਉਹਨਾਂ ਦਾ ਮਨ ਕਿਵੇਂ ਖੜਾ ਹੋਊਗਾ।
ਲੋ ਬਾਈ, ਗਾਹਾਂ ਵਾਲੇ ਖੇਤ ਤੋਂ ਬਾਅਦ ਪਿੰਡ ਵਾਲੀ ਮੋਟਰ ਪਰ ਗਏ ਪਹੁੰਚ। ਕਾਫੀ ਦਿਨ ਬਾਅਦ ਤੁਹਾਡਾ ਇੱਧਰ ਖੇਤਾਂ ਨੂੰ ਗੇੜਾ ਮਰਾਇਆ। ਦੇਖਿਆ ਤੁਸੀਂ ਜਾਨ ਮਾਲ ਦੇ ਬਾਈ, ਅੱਜ ਵੀ ਇੱਕ ਗੇੜਾ ਲੈ ਕੇ ਆਉਣਾ ਬਜਰੀ ਦਾ, ਉਹ ਵੀ ਦਿਖਾਉਂਗੇ ਬਾਅਦ ਚ। ਤੇ ਵੀ ਆਪਣੇ ਖੇਤਾਂ ਦਾ ਵੀ ਜੀਰੀ ਦਾ ਹਾਲ ਵਾਲ ਦਿਖਾ ਦਈਏ। ਆਹ ਦੇਖੋ ਬਾਈ, ਆਹ ਬੂਟਾ ਜਿਹੜਾ ਹੁਣ ਸੁੱਕਿਆ ਖੜਾ ਹੈ, ਇਹ ਬਾਸਮਤੀ ਦੇ ਵਿੱਚ ਬਿਮਾਰੀ ਹੈ ਇਹ, ਵੀ ਬੂਟੇ ਸੁੱਕੀ ਜਾਂਦੇ ਆ। ਤੇ ਬਾਕੀ ਬਾਈ ਆਪਣੇ ਆਹ ਹੈ ਬਾਈ ਇੱਧਰ ਛੱਬੀ ਬੀਜ ਦੱਸੀ ਜਾਣੇ ਸਾਨੂੰ, ਛੱਬੀ ਬੀਜ ਖੜਾ ਇੱਧਰ ਬਾਸਮਤੀ। ਉਹ ਤੋਂ ਬਾਅਦ ਬਾਈ ਆ ਗਿਆ ਆਪਣਾ ਇੱਧਰ ਜਸਵੀਰ ਬਾਈ ਦਾ ਜਾਨ ਮਾਲ ਦਾ ਸਵਾ ਚੌਂਤੀ ਆਪਾਂ ਨੇ ਲਾਈ ਵੀ ਹੈ ਜੀਰੀ, ਜਾਣੀ ਲਾਈ ਵੀ ਆਪਾਂ ਨੇ ਖੇਤ ਉਹਦਾ, ਉਹਨੇ ਵੱਢਣੀ ਇਹ ਸਾਰੀ। ਉਹ ਬਾਈ ਬੱਟਾਂ ਪਰ ਵੀ ਬਾਈ ਹੁਣ ਤੁਰ ਨਹੀਂ ਹੁੰਦਾ, ਹਰਾ ਹਰੀ ਜੀ ਹਰਿਆਈ ਹੋ ਗਈ, ਕਿਉਂਕਿ ਮੀਂਹ ਪਈ ਜਾਂਦੇ ਆ ਇੱਕ ਦੋ ਦਿਨ ਬਾਅਦ। ਆਪਣਾ ਵੀ ਤੁਹਾਨੂੰ ਦਿਖਾਉਂਦੇ ਜਾ ਕੇ ਜੀਰੀ। ਜੀਰੀਆਂ ਬਾਈ ਸਭ ਦੀਆਂ ਹੀ ਲੋਟ ਐ ਸੋ ਮਹਾਰਾਜ ਦੀ ਕਿਰਪਾ ਦੇ ਨਾਲ। ਆਹ ਛੱਬੀ ਵੀ ਹੁਣ ਝੁੱਕ ਗਈ। ਤੇ ਆਹ ਆ ਗਿਆ ਬਾਈ ਇੱਕ ਸੌ ਦਸ ਬੀਜ, ਆਹ ਦੇਖੋ ਇਹ ਵੀ ਬਾਈ ਹੁਣ ਝੁੱਕ ਕੇ ਵਿੱਚ ਵਿੱਚ ਪੱਕਣ ਲੱਗ ਗਿਆ ਇਹ ਇੱਕ ਸੌ ਦਸ ਬੀਜ। ਆਹ ਦੇਖੋ ਸਾਰੇ ਬਾਈ ਲੱਗੇ ਵੇ ਬੀਜ। ਗਾਹਾਂ ਰਾਜੂ ਬਾਈ ਦੇ ਖੇਤ ਤੱਕ ਤਾਂ ਜਾਣਾ ਨਹੀਂ ਆਪਾਂ ਨੇ, ਚਲੋ ਉਹ ਵੀ ਦਿਖਾਇਆ ਹੁੰਦਾ, ਪੀਲਾ ਹੋਇਆ ਬਾਈ, ਉਹ ਲੱਗੀ ਵੀ ਆ। ਇਹ ਪਤਾ ਨਹੀਂ ਬਾਈ ਕਿਹੜਾ ਬੀਜ ਹੁਣ ਦਿਮਾਗ 'ਚ ਨਹੀਂ ਆ ਰਿਹਾ। ਚਾਰ ਸੌ ਅਠਾਹਠ ਉਹ ਆ ਬਾਈ, ਚਾਰ ਸੌ ਅਠਾਹਠ। ਤੇ ਆ ਹੁਣ ਬਾਈ ਆਪਣਾ ਖੇਤ ਆ ਗਿਆ। ਤੇ ਆ ਲਓ ਇੱਥੇ ਤੇ ਬਾਈ ਦੇਖੋ ਮਾਰਦਾ ਬਾਈ ਹਰਿਆਈਆਂ ਪੂਰਾ ਖੇਤ, ਦੋ ਸਪਰੇਹਾਂ ਹੋ ਗਈਆਂ ਤੀਆਂ ਜੀਰੀ ਪਰੀ ਦੇ ਪਰ। ਤੇ ਉਹ ਦੇਖੋ ਇਹ ਆਹ ਦੇਖੋ ਪੀਲਾ ਪੀਲਾ ਲੱਗੇ ਚਮਕਦਾ ਬਾਈ ਰਾਜੂ ਬਾਈ ਵਾਲਾ ਖੇਤ ਚਾਰ ਸੌ ਅਠਾਹਠ।
ਲਓ ਕੁਛ ਕੁ ਬਾਈ ਬੰਦੇ ਕਹਿੰਦੇ ਤੇ ਵੀ ਉੱਪਰ ਤੇ ਪੱਤੇ ਹੋਣ ਲੱਗ ਗਏ ਭੂਰਮ ਭੂਰੇ ਜਿਹਾ। ਦੇਖੋ ਇਹ ਇੱਕਣਾ ਦੇ ਵੀ ਹੈਗੇ ਆ, ਜੀਰੀ ਪਰ ਕਾਫੀ ਹੈ। ਇੱਧਰ ਇੱਕ ਸੌ ਦਸ ਪਰ ਨਹੀਂ ਬਾਈ, ਇੱਕ ਸੌ ਦਸ ਦੇਖੋ ਬਾਈ। ਹੋਰ ਦੇਖੋ ਇੱਕ ਤਜਰਬਾ ਵੀ ਸਵਾ ਚੌਂਤੀ ਦੀ ਬੱਲ ਆ ਜਿਹੜੀ ਉੱਪਰ ਦਿਖਦੀ ਆ। ਦੇਖੋ ਇੱਧਰ ਨੂੰ ਇੱਕ ਸੌ ਦਸ ਦੀ ਆ ਜਿਹੜੀ ਬਾਈ ਵਿੱਚ ਲੁਕਮੀ ਆ। ਆਹ ਦੇਖੋ ਇਹਦੀ ਜਿਹੜੀ ਉਹ ਇੱਕ ਸੌ ਚੌਂਤੀ ਦੇ ਉੱਪਰ। ਤੇ ਬਾਕੀ ਬਾਈ ਮੌਸਮ ਅੱਜ ਸਾਫ਼ ਪੂਰੇ ਦਾ ਪੂਰਾ। ਆਹ ਲਓ, ਚੱਲ ਰਿਹਾ ਕੰਮ ਵਧੀਆ। ਉਹ ਮੋਟਰ ਆ ਗਈ ਸਾਹਮਣੇ ਆਪਣੀ ਜਿੱਥੇ ਤੇ ਆਪਾਂ ਆਏ ਆ। ਚਲੋ ਚੱਲ ਰਿਹਾ ਕੰਮ ਬਾਈ। ਲੋ ਬਈ ਖੇਤ ਤੋਂ ਆ ਗਏ, ਪੌਣੇ ਬਾਰਾਂ ਦਾ ਹੋ ਗਿਆ ਟਾਈਮ ਤੇ ਬੰਦਾ ਉਡੀਕਦਾ। ਤਾਂ ਪਹਿਲਾਂ ਇਹਨੂੰ ਮਿਲੋ ਜੀ। ਸਤਿ ਸ਼੍ਰੀ ਅਕਾਲ। ਕਿੱਥੇ ਨੂੰ ਜਾਣਾ ਹੁਣ?
ਨਾਨਕੇ।
ਨਾਨਕੇ? ਉਰੀ ਰਹਿ ਜਾ।
ਨਹੀਂ।
ਦੀਦੀ ਕਿੱਥੇ ਗਈ?
ਬੂਆ ਕੋਲ।
ਲੋ ਬਾਈ ਸਾਰੇ ਵੰਡ ਹੋ ਗਏ। ਜਸ਼ਨ ਚਲੇ ਗਈ ਪਾਪਾ ਜੀ ਨਾਲ ਰਜਵੰਤ ਭੈਣ ਕੋਲ, ਆਪਣੀ ਬੂਆ ਕੋਲ, ਤੇ ਅਸੀਂ ਜਾ ਰਹੇ ਹਾਂ ਨਾਨਕੇ। ਇਹਨੂੰ ਇਕੱਲੇ ਨੂੰ ਘਰ ਛੱਡ ਨਹੀਂ ਸਕਦੇ, ਅਮਨ ਹੈਗਾ ਉੱਧਰ। ਤੇ ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਆ ਤੈਂ ਆਪਣਾ ਝੋਲਾ ਚੱਕਿਆ,
ਝੋਲਾ ਤੁਹਾਡੇ ਵਾਸਤੇ ਸਰਪ੍ਰਾਈਜ਼ ਹੈ ਜੀ ਇਹ।
ਸਰਪ੍ਰਾਈਜ਼ ਹੈ ਤਾਂ ਖਾਲੀ ਹੈ ਇਹ।
ਹਾਂਜੀ, ਮੈਂ ਭਰਨਾ ਤੁਸੀਂ ਉਹ ਆਏ ਹੋ ਨਾ।
ਅੱਛਾ
ਹਾਂਜੀ, ਪੇਕੇ ਘਰ ਚੱਲੀ ਆ ਜੀ, ਬੱਚੇ ਛੋਟੇ ਛੋਟੇ, ਕੁਛ ਖਾਣ ਨੂੰ ਲੈ ਚੱਲਾਂਗੇ ਤੇ ਆਉਂਦੇ ਹੋਏ ਸਬਜ਼ੀਆਂ ਦੀ ਖਰੀਦ ਫਰੋਖਤ ਵੀ ਕਰਨੀ ਆ ਜੀ, ਥੋੜਾ ਜਿਹਾ ਬਾਜ਼ਾਰ ਵੀ ਗੇੜਾ ਲਾਉਣਾ ਤੁਹਾਡਾ।
ਠੀਕ ਹੈ ਠੀਕ ਹੈ। ਤੈਂ ਤਾਂ ਨਹੀਂ ਕੁਛ ਲੈਣਾ?
ਨਹੀਂ।
ਦੱਸ ਦੇ ਬੋਲ ਕੇ ਹੁਣ।
ਨਹੀਂ।
ਹੈਂ, ਦੱਸ ਦੇ ਕਿਆ ਲੈਣਾ ਹੈ। ਆ ਦੇ ਆ ਦੇ, ਸਮਝਾਤਾ ਮਾਂ ਨੇ ਇਸ਼ਾਰਿਆਂ 'ਚ ਕਿਆ ਲੈਣਾ।
ਘੜੀ ਤੁਹਾਨੂੰ ਨਹੀਂ ਜੀ ਪਤਾ, ਇਹ ਬਹੁਤ ਕਲੇਸ਼ ਕਰਦਾ ਵਿੱਚੇ ਤੇ ਰੁੱਸ ਜਾਂਦਾ, ਰੋਟੀ ਨਹੀਂ ਖਾਂਦਾ, ਕਹਿੰਦਾ ਮੈਂ ਘੜੀ ਦੇ ਇੱਥੇ ਲਾਉਣ ਨੂੰ, ਕਹਿੰਦਾ ਟਾਈਮ
ਹਾਂ, ਪਹਿਲਾਂ ਉੱਥੇ ਟਾਈਮ ਦੱਸ, ਉੱਥੇ ਕਿੰਨਾ ਹੋ ਗਿਆ? ਕਿੰਨੇ?
ਪੌਣੇ ਬਾਰਾਂ।
ਉਹ ਤਾਂ ਹੁਣ ਮੈਂ ਕਹਿ ਦਿੱਤਾ ਪੌਣੇ ਬਾਰਾਂ ਹੋ ਗਏ। ਚੱਲ ਕੋਈ ਨਹੀਂ, ਤੈਨੂੰ ਜਨਮ ਦਿਨ ਪਰ, ਜਨਮ ਦਿਨ ਨੂੰ ਕਿੰਨੇ ਦਿਨ ਰਹਿ ਗਏ?
ਨਹੀਂ, ਅੱਧਾ ਘੰਟਾ ਲੱਗ ਗਿਆ ਜੀ ਦੇਖਣ ਜਸ਼ਨ ਦਾ।
ਕਿੰਨੇ ਦਿਨ ਰਹਿ ਗਏ?
ਇੱਕ ਇੱਕ ਮਹੀਨਾ ਹੀ ਰਹਿ ਗਿਆ ਜੀ ਬਸ ਹੁਣ।
ਬਸ ਫਿਰ ਜਨਮ ਦਿਨ ਨੂੰ ਘੜੀ ਜਾਂ ਕੁਛ ਹੋਰ ਕਰ ਦਾਂਗੇ ਇਹਨੂੰ ਗਿਫਟ, ਠੀਕ ਨਹੀਂ? ਕੋਈ ਨਹੀਂ।
ਬੱਚਿਆਂ ਦੀਆਂ ਡਿਮਾਂਡਾਂ ਹੀ ਬਹੁਤ ਆ ਜੀ।
ਹਾਂ
ਕੋਈ ਕਹਿੰਦਾ ਮੈਂ ਝਾਂਜਰਾਂ ਲੈਣੀ ਆ, ਕੋਈ ਕਹਿੰਦਾ ਮੈਂ ਚੈਨ ਲੈਣੀ ਆ, ਕਦੇ ਘੜੀ ਪਰੇ ਆ ਜਾਂਦਾ ਏ। ਹੁਣ ਜਿਹੜਾ ਜਿਹੜਾ ਇਹਨਾਂ ਦੀ ਕਿਸਮਤ ਵਿੱਚ ਆ ਉਹ ਮਿਲ ਜਾਣਾ ਇਹਨਾਂ ਨੂੰ।
ਹਾਂ, ਚੈਨ ਵੀ ਦਵਾ ਦੂੰਗੇ। ਚੈਨ ਲੈਣੀ ਹੈ? ਚੈਨ ਵੀ ਦਵਾ ਦੂੰਗੇ, ਕੋਈ ਗੱਲ ਨਹੀਂ। ਇਹਨਾਂ ਤੇ ਉੱਪਰ ਕਿਆ ਹੈ?
ਹਾਂਜੀ।
ਹੈਂ, ਠੀਕ ਨਹੀਂ? ਆਏਂ ਦੱਸ ਫਿਰ ਜਨਮ ਦਿਨ ਨੂੰ ਕਰਨਾ ਕਿਆ ਹੈ? ਕਿੱਥੇ ਜਾਣਾ?
ਹੋਟਲ।
ਹੋਟਲ 'ਚ ਰੋਟੀ ਖਾਣ ਜਾਣਾ? ਅੱਛਾ ਚੱਲ ਕੋਈ ਨਹੀਂ। ਇਹ ਬੰਦਾ ਬਾਈ ਸਾਡਾ, ਬੱਚੇ ਆ ਚਲੋ ਕੋਈ ਵੀ ਹੈ, ਰੱਬ ਦਾ ਰੂਪ ਹੁੰਦੇ ਆ, ਖੁਸ਼ ਰਹਿਣੇ ਚਾਹੀਦੇ। ਹਰੇਕ ਆਪਣੇ ਬੱਚੇ ਨੂੰ ਖੁਸ਼ ਰੱਖੋ। ਹੋਰ ਦਿਨ ਵੀ ਹੈਂ ਬੱਚਿਆਂ ਕਰਕੇ ਹੀ ਹੈ ਘਰ ਦੀਆਂ ਰੌਣਕਾਂ।
ਹਾਂਜੀ, ਬੱਚਿਆਂ ਕਰਕੇ ਹੀ ਹੈ ਸਾਰਾ, ਬੱਚਿਆਂ ਕਰਕੇ ਹੀ ਹੈ।
ਜੇ ਕਿਤੇ ਹੁਣ ਦੋ ਦਿਨ ਨਾਨਕੇ ਰਹਿਣ ਲੱਗ ਜਾਵੇ ਤਾਂ ਸਾਡੇ ਘਰ ਉਰੇ ਸਾਨੂੰ ਪਤਾ ਵੀ ਕਿੱਕਣਾ ਟਾਈਮ ਲੱਗਦਾ।
ਨਹੀਂ ਜੀ, ਹੁਣ ਤਾਂ ਘੰਟੇ ਦੋ ਘੰਟੇ ਦਾ ਮੇਲਾ ਹੀ ਰਹਿ ਨਹੀਂ ਹੁੰਦਾ।
ਹਾਂ ਚਲੋ ਉਹ ਤਾਂ ਦੋ ਘੰਟੇ ਦਾ ਮੇਲਾ, ਆਪਣਾ ਘਰ ਵੀ ਦੇਖਣਾ। ਠੀਕ ਹੈ, ਤੇ ਚੱਲੀਏ ਹੁਣ, ਚੱਕੋ ਹਥਿਆਰ ਫਿਰ।
ਹਾਂਜੀ ਹਾਂ। ਹਾਂਜੀ, ਚਲੋ।
ਲਓ ਬਾਈ, ਆਹ ਬੰਦੇ ਨੇ ਫੋਨ ਆਪਣਾ ਰੱਖਿਆ ਪਤਾ, ਇਹ ਫੋਨ ਰਹਿ ਜਾਣਾ ਉਰੀ।
ਆ ਲਓ, ਚੱਕੋ ਵੀ ਹਥਿਆਰ, ਚਲੋ ਚੱਲਦੇ ਆ ਬਾਈ। ਧੁੱਪ, ਮੌਸਮ ਬਹੁਤ ਵਧੀਆ ਬਾਈ ਐਨ। ਉਹ ਖੜੀਆਂ ਗੱਡੀਆਂ, ਕੱਪੜੇ ਧੋਤੇ ਵੇ ਆ। ਹਾਂ ਚੱਲੀਏ ਪਤਾ ਤੇ ਉਹ ਤਾਂ ਪਾ ਆਪਣੇ ਸੈਂਡਲ, ਚੱਕ ਸੈਂਡਲ ਕਿੱਥੇ ਆ ਦੇਖੀ ਬਾਈ, ਚੱਕ। ਹਾਂ ਇਹ ਪਤਾ ਨਹੀਂ ਹੁਣ ਇੱਥੇ, ਪਤਾ ਨਹੀਂ ਨਹੀਂ ਹੈਗੇ ਆ ਕਿ ਨਹੀਂ। ਹੈਂ ਕਿੱਥੇ ਆ ਹਰਜੀਤ ਸੈਂਡਲ ਬੁੱਗੇ ਦੇ?
ਕਰਨੀ ਆ।
ਹੈਂ ਆਹ ਮਿਲ ਗਿਆ, ਹੈਗੇ ਆ, ਕੱਢ ਲੈ ਕੱਢ ਲੈ ਕੱਢ ਲੈ ਕੱਢ ਲੈ। ਚਲੋ ਬਾਈ ਆਹ ਲੈ, ਆਹ ਲੈ। ਦੂਰ ਪਏ ਤੇ ਤਾਂ ਹੀ ਗੇਰਿਆ, ਹੋਰ ਕਿਹਨੇ ਗੇਰਨੇ ਇਹ ਬਾਈ। ਇਹ ਵੀ ਆਹ ਜੁੱਤੀਆਂ ਦੀ ਗੈਰਾਜ ਬਣਾਈ ਵੀ ਹੈ ਤੇ ਉਹ ਟਰੈਕਟਰ ਦੇ ਲਾਗ ਸ਼ਟਰ ਵਾਲਾ ਕਮਰਾ ਏ, ਉਹ ਬਾਈ ਆਪਣਾ ਮੋਟਰਸਾਈਕਲ, ਸਾਈਕਲ ਉਹਨਾਂ ਦੀ ਗੈਰਾਜ ਆ ਬਾਈ, ਅਲੱਗ ਅਲੱਗ ਚੀਜ਼ਾਂ ਦੀ ਆ। ਬਹੁਤ ਵਧੀਆ ਚੀਜ਼ ਨੇ ਕੰਮ ਦਿੱਤਾ ਵਾ ਬਾਈ। ਇੱਥੇ ਤੇ ਇੱਥੇ ਤੇ ਲੈ ਕੇ ਆਏ ਤਿਰਛੀ ਪੂਰੀ ਵਿੱਚ ਜੁੱਤੀਆਂ ਰੱਖੀਆਂ ਵੀਆਂ ਹਨ। ਇਹ ਲੈ ਬਾਈ ਆ ਜਾ, ਦਿਖਾ ਹੁਣ ਸੈਂਡਲ ਪਾ ਲੈ, ਦਿਖਾ। ਚੱਲ ਚੱਲ ਚੱਲੀਏ ਫਿਰ, ਚੱਲ। ਲਓ ਬਾਈ ਪਰਮ ਦੀ ਫੇਵਰੇਟ ਚੀਜ਼ ਲੱਤੀ ਸਮੋਸੇ, ਕਹਿੰਦਾ ਸਮੋਸੇ ਲੈਣੇ ਆ ਗਰਮਾ ਗਰਮ। ਤੇ ਇੱਧਰ ਬਾਈ ਚੱਲ ਰਿਹਾ ਕੰਮ ਭਟੂਰੇ ਦਾ। ਤੇ ਬੰਦੇ ਆਪਣੇ ਅੰਦਰ ਆ, ਕਿਆ ਕਰਦੇ ਆ, ਕਿੱਧਰ ਹੈ ਕਿੱਧਰ ਹੈ? ਉਹ ਦੇਖੋ ਬਾਈ। ਹਾਂ ਆ ਤੇਰੇ ਹਟਦਾ ਨਹੀਂ। ਚੱਲ ਫਿਰ ਫੜ ਸਮੋਸੇ, ਆ ਜਾ, ਚੱਲ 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 ਫੜ। ਭਟੂਰਾ ਚੱਲਿਆ ਬਾਈ। ਹੋ ਗਿਆ ਪੈਕ? ਚਲੋ ਪੰਦਰਾਂ ਪੀਸ, ਠੀਕ ਹੈ। ਲਓ ਜੀ ਸਾਹਿਬ, ਇੱਥੇ ਆਉਣਾ ਝੋਲਾ ਕੰਮ ਹੁਣ ਪਤਾ ਲੱਗਿਆ।
ਹਾਂਜੀ।
ਇਹ ਠੀਕ ਹੈ, ਓਕੇ। ਚੱਲ ਬਈ ਪੀ ਵੀ ਲੈ ਹੁਣ ਇਹਨੂੰ। ਹੈਂ ਪੀਣੀ ਨਹੀਂ? ਆ ਲੈ ਆਦੇ ਆ ਤਾਂ ਨਹੀਂ ਖਾਣੇ ਗੋਲ ਗੱਪੇ? ਹੈਂ ਠੀਕ ਨੀ? ਚੱਲ ਆਉਂਦੇ ਹੋਏ ਖਿਲਾ ਦਾਂਗੇ। ਲੋ ਵੀ ਇੱਧਰ ਮੰਮੀ। ਹਾਂ ਅਸੀਂ ਤਾਂ ਆ ਗਏ ਪਹਿਲਾਂ, ਤੂੰ ਹੋ ਗਈ ਲੇਟ।
ਠੀਕ ਠਾਕ ਆ।
ਹਾਂ
ਮੇਰਾ ਪੁੱਤ ਵੀ ਆ ਗਿਆ।
ਹੂੰ
ਕਿੱਧਰ ਘੁੰਮੇ ਆਈ?
ਉਹ ਵਿਆਹ ਵਾਲਿਆਂ ਤੋਂ ਜਾ ਕੇ ਆਈ ਆ।
ਆ ਲੋ ਬਾਈ ਇੱਧਰ ਬੰਦਾ
ਗੰਦਾ ਕਾਕਾ ਜੀ ਦਾ ਤਾਂ ਕਹਿੰਦੀ ਮੇਰਾ ਹੀ
ਤੇ ਇੱਧਰ ਬਾਈ ਨਾਨੀ। ਨਾਨੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ ਸਾਹਿਬ।
ਲੈ ਬਈ ਪੰਮੂ ਆਇਆ ਆਪਣੀ ਨਾਨੀ ਕੋਲ, ਇਹਦੀ ਮੰਮੀ ਆਈ ਆਪਣੀ ਨਾਨੀ ਕੋਲ।
ਹਾਂਜੀ, ਸਪੈਸ਼ਲ ਨਾਨੀ ਕਰਕੇ ਆਏ ਆ।
ਹੈਂ ਹਾਂ ਮੰਮੀ ਕਿੱਧਰ ਗਈ ਵੀ ਤੀ?
ਵਿਆਹ ਕਰ
ਮੈਂ ਵਿਆਹ ਵਾਲੇ ਗਈ ਵੀ ਪੁੱਤ।
ਆ ਦੇਖ ਲੈ ਅਸੀਂ ਇੱਧਰ ਆਪਣਾ ਵਿਆਹ ਸ਼ੁਰੂ ਕਰ ਲਿਆ, ਘੰਟਾ ਲੇਟ ਹੋ ਗਈ। ਚੱਲ ਕੋਈ ਨਹੀਂ, ਜ਼ਰੂਰੀ ਤਾਂ ਠੀਕ ਨਹੀਂ।
ਕਹਿਣਾ ਹੈਗੀ ਸੀ।
ਹਾਂ ਬੀਬੀ ਲੋ ਬਾਈ, ਇੱਧਰ ਬੈਠੀਆਂ ਮਾਂ ਧੀਆਂ ਤਿੰਨੇ ਇਕੱਠੇ ਹੋ ਗਏ ਅੱਜ ਸਾਰੇ ਹੈ ਹਨਾ, ਕਿ ਨਾਨੀ ਮੜਾ ਸਮੋਸਾ ਖਾ ਲੈਣ ਤੇ ਫਿਰ ਮਿਲਦਾ ਕਿ ਖੁੱਲ ਕੇ। ਹੂੰ
ਅਰੇ ਦੀਦੀ ਵੀ ਆ ਰਹੀ ਹੈ, ਅਸੀਂ ਨਾਨੀ ਕਰਕੇ ਮਿਲਣਾ।
ਹਾਂ, ਸਾਰੇ ਇਕੱਠੇ ਹੋ ਰਹੇ ਆ।
ਰੌਣਕ ਲੱਗਣੀ ਹੈ ਫਿਰ।
ਲੋ ਬਾਈ, ਨਾਨਕਿਆਂ ਦੀਆਂ ਮੌਜਾਂ, ਸਾਰਾ ਦਰਖਤ ਹਿਲਾਇਆ ਪਿਆ ਇਕੱਲੇ ਨਹੀਂ, ਝੂਟੇ ਲੈ ਰਿਹਾ। ਇਹ ਬਾਈ ਬਚਪਨ ਹੈ। ਇੱਕ ਉਹ ਦੇਖੋ, ਇਹ ਉਹ ਦੇਖੋ ਬਾਈ ਇੱਧਰ ਕਿਆ ਚੱਲ ਰਿਹਾ ਕੰਮ, ਦੇਖਿਓ ਦੇਖਿਓ। ਇੱਧਰ ਆਹ ਆਪਣਾ ਝੂਟੇ ਫਿਰ ਬਾਈ ਮਸਤ, ਤੇ ਇੱਧਰ ਉਹ ਮਿੱਟੀ 'ਚ ਮਸਤ ਨਿਆਣੇ। ਚਾਹ ਲੱਗੀ ਬਣਨ ਲੱਗਦੀ ਹੈ। ਲੋ ਬਾਈ, ਇੱਕ ਹੋਰ ਦੇਖੋ, ਤੁਲਸੀ ਦੇ ਪੱਤੇ ਪੈਣੇ ਵਿੱਚ। ਆਹ ਠੀਕ ਆ। ਆ ਲੋ ਬਾਈ, ਤੁਲਸੀ ਲੱਗੀ ਵੀ ਆ, ਚਾਹ ਦੇ ਵਿੱਚ ਪਊਗੀ ਤੁਲਸੀ। ਨਾ ਇੱਧਰ ਦੇਖ ਲਓ, ਖੇਲੋ ਖੇਲੋ। ਲੋ ਬਾਈ, ਚੱਲੇ ਸਾਰੇ ਹੀ ਮਿਲ ਰਹੇ ਆ। ਇੱਧਰ ਬੰਦਾ ਇਹ ਲੈ ਆ, ਜ਼ਰੂਰੀ ਹੁੰਦਾ ਜਾਣ ਲੱਗੇ ਮਿਲਣਾ ਹੈ। ਓ ਪੰਮੂ, ਰਹਿਣਾ ਕੋਲ ਉਰੀ, ਨਾਨਕੇ ਤਾਂ ਹੀ ਰਹਿਣਾ, ਨਾਨੀ ਨੂੰ ਪੁੱਛ ਲੈ।
ਬਾਈ ਕਰਦੇ ਮਾਸੀ ਨੂੰ।
ਚਲੋ ਬਾਈ, ਸਾਰੇ ਹੀ ਹੁਣ ਇੱਕਣਾ ਖੁਸ਼ ਆ।